ਆਪਣੀ ਜੇਬ ਚੋਂ ਸੰਗਤ ਦੀ ਮਦਦ ਨਾਲ ਆਪਣੀਆਂ ਫਸਲਾਂ ਬਚਾ ਰਹੇ ਨੇ। ਸਰਕਾਰ ਗਰਾਊਂਡ ਤੇ ਕਿਤੇ ਵੀ ਨਹੀਂ।
ਇਹ ਜਿਹੜਾ ਆਪਾਂ ਗੱਲ ਕਰੀਏ ਕਿ ਜਿਹੜੇ ਆਪਾਂ ਰੋਡ ਤੇ ਖੱਲੇ ਤੇ ਖੜੇ ਆ, ਦਿੱਲੀ ਕਟੜਾ ਹਾਈਵੇ, ਇਹ ਤਕਰੀਬਨ ਲੋਕ ਕਹਿ ਰਹੇ, ਆਪਣੀ ਸਰਕਾਰ ਕਹਿ ਰਹੀ ਬੀਜੇਪੀ ਕਿ ਲੋਕਾਂ ਦੀਆਂ ਸਹੂਲਤਾਂ ਵਾਸਤੇ ਜਿਹੜਾ ਰੋਡ ਕੱਢਿਆ ਜਾ ਰਿਹਾ, ਪਰ ਜਿਹੜਾ ਇੱਥੇ ਧਰਨਾ ਲੱਗਾ, ਕਹਿੰਦੇ ਕਿ ਜਿਹੜੀ ਤੁਹਾਨੂੰ ਇਹ ਰੋਡ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ, ਕਿਉਂਕਿ ਇਹਨਾਂ ਮਾਈਨਿੰਗ ਕਰਕੇ ਜਿਹੜੀ ਪਹਿਲਾਂ ਦਰਿਆ ਆਪਣਾ ਦਰਿਆ ਦੇ ਬੰਨ ਸੀ, ਮਿੱਟੀ ਚੱਕ ਕੇ ਸਾਰੀ ਸਾਈਡ ਤੇ ਪਾ ਲਈ ਹੈ, ਜਿਹੜੇ ਪਏ ਆ ਹੁਣ ਵਾਲੇ ਬੰਨ ਨੇ ਤਕਰੀਬਨ ਕੱਚੇ ਹੋਏ ਪਏ।
ਪਹਿਲਾਂ ਤਾਂ ਜਦੋਂ ਇਹ ਰੋਡ ਬਣਿਆ, ਇਹਨਾਂ ਨੇ ਸਾਡੇ ਪਾਣੀ ਨੂੰ ਡਾਫ ਲਾ ਦਿੱਤਾ। ਇਹਨਾਂ ਨੇ ਪ੍ਰੋਪਰ ਵਾਟਰਵੇਜ਼ ਨਹੀਂ ਛੱਡੇ ਕਿ ਜਿਹੜਾ ਹੜ੍ਹ ਦਾ ਪਾਣੀ ਜਾਂ ਜ਼ਿਆਦਾ ਬਾਰਿਸ਼ ਦਾ ਐਕਸੈਸ ਪਾਣੀ ਹੋਵੇ, ਉਹਨੂੰ ਲੰਘਣ ਦੀ ਕੋਈ ਨਿਕਾਸੀ ਨਹੀਂ ਕੀਤੀ। ਤੁਸੀਂ ਦੇਖਿਆ ਉੱਥੇ ਬੱਤੀ ਦਰਾਂ ਤੋਂ ਪਹਿਲਾਂ ਰੋਡ ਹੀ ਵਹਿ ਗਿਆ ਸੀ।
ਹਾਂਜੀ।
ਇਹ ਇਹਨਾਂ ਦੀ ਜਿਹੜੀ ਫੇਲ ਇੰਜੀਨੀਅਰਿੰਗ ਹੈ ਜਾਂ ਇਹ ਲੋਕਾਂ ਤੋਂ ਜੋ ਮੌਕੇ ਦੇ ਹਾਲਾਤ ਨੇ ਉਹਦੇ ਤੋਂ ਸੰਵੇਦਨਸ਼ੀਲਤਾ ਨਹੀਂ ਸਰਕਾਰ 'ਚ ਕਿ ਪੁੱਛ ਕੇ ਬਣਾਇਆ ਜਾਵੇ। ਇਹਨੇ ਸਾਡੇ ਉਹ ਪਿਛਲੇ ਹਰਚੰਦਪੁਰੇ ਤੱਕ, ਉਦੋਂ ਵੀ ਅੱਗੇ ਜਾ ਕੇ ਰਤਨੇੜੀ ਸਪਰੇੜੀ ਤੱਕ, ਇਸ ਹਲਕੇ ਦੇ ਪਿੰਡ ਇਕੱਲੇ ਮੈਂ ਤੁਹਾਨੂੰ ਦੱਸ ਰਿਹਾ, ਚਾਲੀ ਤੋਂ ਪੰਤਾਲੀ ਪਿੰਡ ਇਸ ਰੋਡ ਨੇ ਸਾਡੀਆਂ ਫਸਲਾਂ, ਸਾਡੇ ਘਰ, ਸਾਡੇ ਲੋਕਾਂ ਦਾ ਨੁਕਸਾਨ ਕੀਤਾ। ਤੇ ਚਲੋ ਫਿਰ ਧਰਨਾ ਦੇ ਕੇ ਸਰਕਾਰ ਦੇ ਕੰਨ ਤੇ ਨਹੀਂ ਜੂੰ ਸਰਕੀ, ਧਰਨਾ ਦਿੱਤਾ। ਮੈਂ ਖੁਦ ਇੱਥੋਂ ਮਤੇ ਸੱਠ ਪਿੰਡਾਂ ਦੇ ਇਕੱਠੇ ਕਰਕੇ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਲੈਟਰ ਹੈੱਡ ਤੇ ਨਿਤਿਨ ਗਡਕਰੀ ਜੀ ਨੂੰ ਲਿਖਿਆ, ਉਹਨਾਂ ਦਾ ਰਿਪਲਾਈ ਆਇਆ ਕਿ ਅਸੀਂ ਵਾਟਰਵੇਜ਼ ਬਣਾਵਾਂਗੇ ਪ੍ਰੋਪਰ, ਜਿਹੜਾ ਐਕਸੈਸ ਪਾਣੀ ਦੀ ਨਿਕਾਸੀ ਹੋ ਸਕੇ। ਉਸ ਤੋਂ ਬਾਅਦ ਇਹ ਬਣੇ ਨੇ। ਤੇ ਅੱਜ ਜਦੋਂ ਇਹ ਜੋ ਪ੍ਰਾਈਵੇਟ ਕੰਟਰੈਕਟਰ ਨੇ, ਜਿਨ੍ਹਾਂ ਨੂੰ ਇਹ ਮਿੱਟੀ ਦਾ ਠੇਕਾ ਦਿੱਤਾ ਗਿਆ ਰੋਡ ਵਾਲਿਆਂ ਵੱਲੋਂ, ਉਹਨਾਂ ਨੇ ਸਾਡੇ ਘੱਗਰ ਦੇ ਵਿੱਚੋਂ ਇਲੀਗਲ ਮਾਈਨਿੰਗ ਕੀਤੀ। ਸਾਡੇ ਬੰਨ ਸਰਕਾਰ ਨੇ ਤਗੜੇ ਦਾ ਕੀ ਕਰਨੇ, ਸਾਡੇ ਬੰਨ ਚੋਰੀ ਕਰਾਤੇ। ਜਿਹੜੇ ਪਿਛਲੀਆਂ ਸਰਕਾਰਾਂ 'ਚ ਬਣੇ ਨੇ ਉਹ ਬੰਨ ਚੋਰੀ ਹੋ ਗਏ ਨੇ। ਆ ਬੰਨਾਂ ਦੀ ਮਿੱਟੀ ਪੱਟ ਕੇ ਉਹਨਾਂ ਨੇ ਰੋਡ ਤੇ ਪਾ ਦਿੱਤੀ ਹੈ, ਕਰੋੜਾਂ ਦਾ ਘਪਲਾ ਕੀਤਾ ਤੇ ਸਾਡੇ ਕਿਸਾਨ ਵੀਰਾਂ ਨੂੰ, ਸਾਡੇ ਏਰੀਏ ਨੂੰ ਮਰਨ ਲਈ ਛੱਡ ਦਿੱਤਾ।
ਜੇ ਆਪਾਂ ਪਿੱਛੇ ਗੱਲ ਕਰੀਏ ਕਿ ਜਦੋਂ ਖਨੌਰੀ ਦਿੱਲੀ ਆਪਣਾ ਇੱਥੇ ਖਨੌਰੀ ਧਰਨਾ ਲੱਗਾ ਸੀ, ਕਿਸੇ ਲੀਡਰਾਂ ਵੱਲੋਂ ਕਿਹਾ ਗਿਆ ਸੀ ਕਿ ਜਿੰਨੇ ਵੀ ਕਿਸਾਨ ਨੇ ਇਹ ਵਿਹਲੜ ਨੇ, ਆ ਕੇ ਸੜਕਾਂ ਤੇ ਬਹਿ ਜਾਂਦੇ। ਤਕਰੀਬਨ ਜੇ ਅੱਜ ਆਪਾਂ ਵੇਖੀਏ ਕਿ ਜਿਹੜੇ ਕਿਸਾਨ ਨੇ ਇਹ ਵਿਹਲੜ ਆਏ ਨੇ, ਇੱਥੇ ਆਪੇ ਵਿਹਲੇ ਹੋ ਕੇ ਖੜੇ ਨੇ ਸਾਰੇ ਰੋਡ ਤੇ।
ਉਹ ਵੀਰ ਜੀ, ਕਿਸਾਨ ਨੂੰ ਵਿਹਲੜ ਕਰਨ ਵਾਲਾ ਜਿਹੜਾ ਬੰਦਾ ਨਾ ਜੀ, ਉਹ ਮੈਨੂੰ ਲੱਗਦਾ ਉਹਦੇ ਦੀਨ ਇਮਾਨ ਨਹੀਂ, ਉਹਦੀ ਜ਼ਮੀਰ ਮਰ ਚੁੱਕੀ ਹੈ। ਜਿਹੜੇ ਕਿਸਾਨ ਨੇ ਪੂਰੇ ਦੇਸ਼ ਦਾ ਢਿੱਡ ਭਰਿਆ ਹੋਵੇ, ਪੂਰੇ ਦੇਸ਼ ਦਾ ਢਿੱਡ, ਜਦੋਂ ਇਸ ਦੇਸ਼ 'ਚ ਭੁੱਖ ਮਰੀ ਸੀ ਨਾ ਆਜ਼ਾਦੀ ਤੋਂ ਬਾਅਦ, ਅੰਗਰੇਜ਼ ਛੱਡ ਗਏ ਸੀ, ਸਾਡੇ ਕੋਲ ਖਾਣ ਨੂੰ ਅਨਾਜ ਨਹੀਂ ਸੀ ਹੁੰਦਾ। ਜਿਸ ਖਿੱਤੇ ਨੇ ਦੇਸ਼ ਦਾ ਭੁੱਖ ਮਾਰੀ ਹੋਵੇ, ਉਹਦਾ ਢਿੱਡ ਭਰਿਆ ਹੋਵੇ, ਉਹਨੂੰ ਇਹੋ ਜਿਹੀਆਂ ਗੱਲਾਂ ਕਹਿਣਾ ਸ਼ੋਭਦੀਆਂ ਨੇ? ਐਦੂੰ ਨਿਕੰਮੇ ਲੋਕ ਸਰਕਾਰਾਂ ਦੇ ਵਿੱਚ, ਐਦੂੰ ਨਿਕੰਮੇ ਲੋਕ ਨਹੀਂ ਆ ਸਕਦੇ।
ਹੁਣ ਜੇ ਆਪਾਂ ਗੱਲ ਕਰੀਏ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਚੱਲ ਰਹੀਆਂ ਨੇ, ਜੇ ਕੋਈ ਵੀ ਕਿਸੇ ਵੀ ਚੀਜ਼ ਨੂੰ ਮਨਾਉਣਾ ਪੈਂਦਾ ਤਾਂ ਕਿਸਾਨ ਜਥੇਬੰਦੀਆਂ ਨੂੰ ਜਾਂ ਹਰੇਕ ਵਰਗ ਨੂੰ ਧਰਨਾ ਲਾ ਕੇ ਹੀ ਆਪਣਾ ਜਿਹੜਾ ਹੱਕ ਲੈਣਾ ਪੈਂਦਾ। ਜੇ ਤੁਹਾਡੀ ਸਰਕਾਰ ਅੱਗੇ ਆਉਂਦੀ ਹੈ ਕਿ ਇਸੇ ਤਰ੍ਹਾਂ ਧਰਨੇ ਚੱਲਦੇ ਰਹਿਣਗੇ ਜਾਂ ਤੁਸੀਂ ਇਹਨਾਂ ਧਰਨਿਆਂ ਦਾ ਹੱਲ ਕਰੋਗੇ?
ਦੇਖੋ, ਸਾਡੀ ਸਰਕਾਰ ਰਹੀ ਹੈ ਦਸ ਸਾਲ ਲਗਾਤਾਰ, ਨਾ ਤੁਹਾਨੂੰ ਧਰਨੇ ਦਿਖੇ ਸੀ ਕਿਉਂਕਿ ਨੌਜਵਾਨਾਂ ਨੂੰ ਰੁਜ਼ਗਾਰ ਮਿਲਦਾ ਸੀ।